ਸਾਡੇ 911 ਚੈਨਲ ਦੀ ਜਿਹੜੀ ਨਵੀਂ ਪ੍ਰਤਿਭਾ ਹੈਗੀ ਕਾਫੀ ਅੱਛੀ ਆਵਾਜ਼ ਆ ਮੁੰਡੇ ਦੀ ਤੁਸੀਂ ਆਮ ਤੌਰ ਤੇ ਸੰਡੇ ਵਾਲੇ ਦਿਨ ਵੀ ਇਹਨੂੰ ਕਈ ਵਾਰੀ ਆਪਣੇ ਇੱਥੇ ਪਾਰਟਿਸਿਪੇਟ ਕਰਦੇ ਦੇਖਿਆ ਹੋਊਗਾ ਆ ਲੋਕਾਂ ਦੇ ਵਿੱਚ ਦਮਦਰਵਾਜ਼ਾ ਬਹੁਤ ਸੋਹਣਾ ਲਿਖਦਾ ਤੇ ਆਪਾਂ 911 ਤੋਂ ਇਹਨੂੰ ਲਾਂਚ ਕਰ ਰਹੇ ਹਾਂ ਔਰ ਇਹਦੇ ਲਾਸਟ ਵਿਸ਼ ਜਿਹੜਾ ਫਰਸਟ Song ਹੈ 911 ਤੋਂ ਲੀਡ ਕਰ ਰਹੇ ਹਾਂ ਉਮੀਦ ਹੈ ਤੁਹਾਡੀ ਸਰੋਤਿਆਂ ਦੇ ਇਕਚਰੀ ਦੇ ਵਿੱਚ ਪਰਵਾਣ ਜੜੂ ਆ ਤੁਹਾਡੇ ਸਾਰੇ ਸਿੱਧੂ ਨੂੰ ਚਾਹਣ ਵਾਲੇ ਸਰੋਤਿਆਂ ਨੂੰ ਅਪੀਲ ਕਰਦਾ ਵੀ ਵੱਧ ਤੋਂ ਵੱਧ ਬੱਚੇ ਦਾ ਸਾਥ ਦਿਓ ਬਹੁਤ ਵਧੀਆ ਆਵਾਜ਼ ਆ ਬਹੁਤ ਸੁਹਣਾ ਤਾ ਵੀ 5 ਜਨਵਰੀ ਡਿਸਾਈਡ ਕਰਨ ਦਾ ਕੀ ਬਣਦਾ ਵੀ 5 ਜਨਵਰੀ ਨੂੰ 5 ਜਨਵਰੀ ਮੇਰਾ ਬਰਥਡੇ ਹੈ ਕਹਿ ਲੋ ਵੀ ਇਹ ਤਾਂ ਸ਼ੁਭਦੀਪ ਦੀ ਵੀ ਆਤ ਹੁੰਦੀ ਸੀ ਉਹ ਕੋਈ ਨਾ ਕੋਈ ਆਪਣਾ Song ਮੇਰੇ ਜਨਮ ਦਿਨ ਤੇ ਜਾਂ ਆਪਣੀ ਮਾਤਾ ਦੇ ਜਨਮ ਦਿਨ ਤੇ ਕੁਝ ਨਾ ਕੁਝ ਛੜਦਾ ਹੁੰਦਾ ਸੀ ਇਹ 2-3 ਦਿਨ ਹੀ ਉਹਦੇ ਖਾਸ ਹੁੰਦੇ ਸੀ ਜਾਂ ਉਹਦਾ ਆਪਣਾ 11 ਜੂਨ ਦਾ ਬਰਥਡੇ ਸੀਗਾ ਉਹਦੇ ਉੱਤੇ ਕੁਝ ਨਾ ਕੁਝ ਕਰਦਾ ਹੁੰਦਾ ਸੀ ਬਸ ਉਹ ਹੀ ਸਾਡਾ ਲੱਗਿਆ ਵੀ ਉਸੇ ਰੀਤ ਨੂੰ ਅੱਗੇ ਲਾਗੂ ਰੱਖਿਆ ਜਾਵੇ ਹਨਾ ਕਿਸੇ ਇਹਨਾਂ ਦਿਨਾਂ ਦੇ ਉੱਤੇ ਹੀ ਜਿਹੜਾ ਨਵੇਂ ਸਾਂ ਸੌਂਗ ਨੇ ਨਵੇਂ ਆਰਟਿਸਟ ਕੋਈ ਲਾਂਚ ਕਰਦੇ ਆ ਤਾਂ ਇਹਨਾਂ ਦਿਨਾਂ ਦੇ ਉੱਤੇ ਛੱਡੇ ਜਾਣ ਤਾਂ ਸਾਡੀ ਵੀ ਉਹੀ ਕੋਸ਼ਿਸ਼ ਹੈ ਵੀ ਉਹਨੂੰ ਅੱਗੇ ਜਾਰੀ ਰੱਖਿਆ ਜਾਵੇ ਇਹ ਸਾਡੇ ਨਾਟ 11 ਚੈਨਲ ਦੀ ਜਿਹੜੀ ਨਵੀਂ ਪ੍ਰਤਿਭਾ ਹੈਗੀ ਕਾਫੀ ਅੱਛੀ ਆਵਾਜ਼ ਆ ਮੁੰਡੇ ਜੀ ਤੁਸੀਂ ਆਮ ਤੌਰ ਤੇ ਸੰਡੇ ਵਾਲੇ ਦਿਨ ਵੀ ਇਹਨੂੰ ਕਈ ਵਾਰੀ ਆਪਣੇ ਇੱਥੇ ਪਾਰਟਿਸਿਪੇਟ ਕਰਦੇ ਦੇਖਿਆ ਹੋਊਗਾ ਆਹ ਲੋਕਾਂ ਦੇ ਵਿੱਚ ਦਮਦਰ ਆਵਾਜ਼ ਆ ਬਹੁਤ ਸੋਹਣਾ ਲਿਖਦਾ ਤੇ ਆਪਾਂ 911 ਤੋਂ ਇਹਨੂੰ ਲਾਂਚ ਕਰ ਰਹੇ ਹਾਂ ਔਰ ਇਹਦੇ ਲਾਸਟ ਵਿਸ਼ ਜਿਹੜਾ ਫਰਸਟ Song ਹੈ 911 ਤੋਂ ਇਹ ਲੀਡ ਕਰ ਰਹੇ ਹਾਂ ਉਮੀਦ ਹੈ ਤੁਹਾਡੀ ਸਰੋਤਿਆਂ ਦੇ ਇੱਕ ਚਰੀ ਦੇ ਵਿੱਚ ਪ੍ਰਵਾਨ ਚੜੂਗਾ ਤੇ ਤੁਹਾਡੇ ਸਾਰੇ ਸਿੱਧੂ ਨੂੰ ਚਾਹਣ ਵਾਲੇ ਰੋਤਿਆਂ ਨੂੰ ਅਪੀਲ ਕਰਦਾ ਮੈਂ ਵੱਧ ਤੋਂ ਵੱਧ ਬੱਚੇ ਦਾ ਸਾਥ ਦਿਓ ਬਹੁਤ ਵਧੀਆ ਆਵਾਜ਼ ਹੈ ਬਹੁਤ ਸੋਹਣਾ ਗਾਉਂਦਾ ਹੈ ਕਿ 5 ਜਨਵਰੀ ਡਿਸਾਈਡ ਕਰਨ ਦਾ ਕੀ ਬਣਦਾ ਵੀ 5 ਜਨਵਰੀ ਨੂੰ 5 ਜਨਵਰੀ ਮੇਰਾ ਬਰਥਡੇ ਹੈ ਕਹਿ ਲਓ ਵੀ ਇਹ ਤਾਂ ਸ਼ੁਭਦੀਪ ਦੀ ਵੀ ਆਤ ਹੁੰਦੀ ਸੀ ਉਹ ਕੋਈ ਨਾ ਕੋਈ ਆਪਣਾ Song ਮੇਰੇ ਜਨਮ ਦਿਨ ਤੇ ਜਾਂ ਆਪਣੀ ਮਾਤਾ ਦੇ ਜਨਮ ਦਿਨ ਤੇ ਕੁਝ ਨਾ ਕੁਝ ਛੜਦਾ ਹੁੰਦਾ ਸੀ ਇਹ 2-3 ਦਿਨ ਹੀ ਉਹਦੇ ਖਾਸ ਹੁੰਦੇ ਸੀ ਜਾਂ ਉਹਦਾ ਆਪਣਾ 11 ਜੂਨ ਦਾ ਬਰਥਡੇ ਸੀਗਾ ਉਹਦੇ ਉੱਤੇ ਉਹ ਇਸ ਨੂੰ ਕੁਝ ਕਰਦਾ ਹੁੰਦਾ ਸੀ ਬਸ وہی ਸਾਡਾ ਲੱਗਿਆ ਵੀ ਉਸੇ ਰੀਤ ਨੂੰ ਅੱਗੇ ਲਾਗੂ ਰੱਖਿਆ ਜਾਵੇ ਹਨਾ ਕਿਸੇ ਇਹਨਾਂ ਦਿਨਾਂ ਦੇ ਉੱਤੇ ਹੀ ਜਿਹੜਾ ਨਵੇਂ ਸਾਂ ਸੌਂਗ ਨੇ ਨਵੇਂ ਆਰਟਿਸਟ ਕੋਈ ਲਾਂਚ ਕਰਦੇ ਆ ਤਾਂ ਇਹਨਾਂ ਦਿਨਾਂ ਦੇ ਉੱਤੇ ਛੱਡੇ ਜਾਣ ਤਾਂ ਸਾਡੀ ਵੀ ਉਹੀ ਕੋਸ਼ਿਸ਼ ਹੈ ਵੀ ਉਹਨੂੰ ਅੱਗੇ ਜਾਰੀ ਰੱਖਿਆ ਜਾਵੇ ਇਹ ਸਾਡੇ ਨਾਟ 11 ਚੈਨਲ ਦੀ ਜਿਹੜੀ ਨਵੀਂ ਪ੍ਰਤਿਭਾ ਹੈਗੀ ਕਾਫੀ ਅੱਛੀ ਆਵਾਜ਼ ਆ ਮੁੰਡੇ ਜੀ ਤੁਸੀਂ ਆਮ ਤੌਰ ਤੇ ਸੰਡੇ ਵਾਲੇ ਦਿਨ ਵੀ ਇਹਨੂੰ ਕਈ ਵਾਰੀ ਆਪਣੇ ਇੱਥੇ ਪਾਰਟਿਸਿਪੇਟ ਕਰਦੇ ਦੇਖਿਆ ਹੋਊਗਾ ਆ ਲੋਕਾਂ ਦੇ ਵਿੱਚ ਦਮਦਰ ਆਵਾਜ਼ ਆ ਬਹੁਤ ਸੋਹਣਾ ਲਿਖਦਾ ਤੇ ਆਪਾਂ 911 ਤੋਂ ਇਹਨੂੰ ਲਾਂਚ ਕਰ ਰਹੇ ਹਾਂ ਔਰ ਇਹਦੇ ਲਾਸਟ ਵਿਸ਼ ਜਿਹੜਾ ਫਰਸਟ Song ਹੈ 911 ਤੋਂ ਲੀਡ ਕਰ ਰਹੇ ਹਾਂ ਉਮੀਦ ਹੈ ਤੁਹਾਡੀ ਸਰੋਤਿਆਂ ਦੇ ਇਕਚਰੀ ਦੇ ਵਿੱਚ ਪ੍ਰਵਾਨ ਚੜੂਗਾ ਤੇ ਤੁਹਾਡੇ ਸਾਰੇ ਸਿੱਧੂ ਨੂੰ ਚਾਹਣ ਵਾਲੇ ਸਰੋਤਿਆਂ ਨੂੰ ਅਪੀਲ ਕਰਦਾ ਵੀ ਵੱਧ ਤੋਂ ਵੱਧ ਬੱਚੇ ਦਾ ਸਾਥ ਦਿਓ ਬਹੁਤ ਵਧੀਆ ਆਵਾਜ਼ ਆ ਬਹੁਤ ਸੁਣਾ ਕਉਂਦਾ ਭਾਵੇਂ 5 ਜਨਵਰੀ ਡਿਸਾਈਡ ਕਰਨ ਦਾ ਕੀ ਬਣਦਾ ਵੀ 5 ਜਨਵਰੀ ਨੂੰ 5 ਜਨਵਰੀ ਮੇਰਾ ਬਰਥਡੇ ਹੈ ਕਹਿ ਲੋ ਵੀ ਇਹ ਤਾਂ ਸ਼ੁਭਦੀਪ ਦੀ ਵੀ ਆਤ ਹੁੰਦੀ ਸੀ ਉਹ ਕੋਈ ਨਾ ਕੋਈ ਆਪਣਾ Song ਮੇਰੇ ਜਨਮ ਦਿਨ ਤੇ ਜਾਂ ਆਪਣੀ ਵਾਤਾ ਦੇ ਜਨਮ ਦਿਨ ਤੇ ਕੁਝ ਨਾ ਕੁਝ ਛੜਦਾ ਹੁੰਦਾ ਸੀ ਇਹ 2-3 ਦਿਨ ਹੀ ਉਹਦੇ ਖਾਸ ਹੁੰਦੇ ਸੀ ਜਾਂ ਉਹਦਾ ਆਪਣਾ 11 ਜੂਨ ਦਾ ਬਰਤਦੇ ਸੀਗਾ ਉਹਦੇ ਉੱਤੇ ਕੋਈ ਨਾ ਕੁਝ ਕਰਦਾ ਹੁੰਦਾ ਸੀ ਬਸ ਉਹ ਹੀ ਸਾਡਾ ਲੱਗਿਆ ਵੀ ਉਸੇ ਰੀਤ ਨੂੰ ਅੱਗੇ ਲਾਗੂ ਰੱਖਿਆ ਜਾਵੇ ਹਨਾ ਕਿਸੇ ਇਹਨਾਂ ਦਿਨਾਂ ਦੇ ਉੱਤੇ ਹੀ ਜਿਹੜਾ ਨਵੇਂ ਸਾਂ ਸੌਂਗ ਨੇ ਨਵੇਂ ਆਰਟਿਸਟ ਕੋਈ ਲਾਂਚ ਕਰਦੇ ਆ ਤਾਂ ਇਹਨਾਂ ਦਿਨਾਂ ਦੇ ਉੱਤੇ ਛੱਡੇ ਜਾਣ ਤਾਂ ਸਾਡੀ ਵੀ ਉਹੀ ਕੋਸ਼ਿਸ਼ ਹੈ ਵੀ ਉਹਨੂੰ ਅੱਗੇ ਜਾਰੀ ਰੱਖਿਆ ਜਾਵੇ